ਦੀ ਕੋਈ ਗੱਲ ਨਹੀਂ ਵੀ ਆਪਾਂ ਇਹਨੂੰ ਇਨਸਾਫ ਨਹੀਂ ਦਵਾਉਣਾ, ਤੁਹਾਡੇ ਪਰਿਵਾਰ ਦੇ ਨਾਲ ਆ, ਸਾਨੂੰ ਖੁਦ ਪਤਾ ਚੱਲੂਗਾ ਵੀ ਰਿਜ਼ਲਟ ਕੀ ਮਿਲਿਆ, ਇਹ ਜ਼ਰੂਰ ਦਵਾਵਾਂਗੇ। ਸੋ ਇਹ ਬੇਨਤੀ ਆਪਾਂ ਸਾਰਿਆਂ ਨੂੰ ਕਰਦੇ ਹਾਂ।
ਭਾਜੀ ਸਿੰਘਪੁਰ ਵੀ ਗੋਲੀਆਂ।
ਉਸ ਤੋਂ ਬਾਅਦ ਸਾਡੇ ਆਗੂ ਸਾਹਿਬਾਨ ਜਿਹੜੀ ਜਥੇਬੰਦੀਆਂ ਜੋ ਵੀ ਆਪਣੇ ਵਿਚਾਰ।
ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਇਸ ਇਲਾਕੇ ਦੇ ਅੰਦਰ ਬਹੁਤ ਪਿਆਰ ਸਤਿਕਾਰ ਸੀ ਔਰ ਹਮੇਸ਼ਾ ਦੁਖੀਆਂ ਲਈ, ਦਰਦਾਂ ਲਈ ਔਰ ਲੋੜਵੰਦਾਂ ਲਈ ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਕਿਉਂਕਿ ਅੱਜ ਹਰ ਉਹ ਇਨਸਾਨ ਜਿਹੜਾ ਉਹਨਾਂ ਨੂੰ ਮਿਲਿਆ ਜਾਂ ਜਿਹੜਾ ਨਹੀਂ ਮਿਲਿਆ, ਉਹਨਾਂ ਦੇ ਆਪਣੇ ਜੀਵਨ ਨੂੰ ਦੇਖ ਕੇ ਉਹਦਾ ਦਿਲ, ਚਾਹੇ ਉਹ ਇੱਥੇ ਬੈਠਾ ਚਾਹੇ ਵਿਦੇਸ਼ ਬੈਠਾ, ਉਹ ਕੁਰਲਾ ਰਿਹਾ। ਹਰ ਬੰਦਾ ਚਾਹੁੰਦਾ ਪੰਜਾਬ ਦੇ ਅੰਦਰ ਕਿ ਜਿਹੜਾ ਅੱਜ ਸੰਦੀਪ ਜੀ ਦੇ ਨਾਲ ਉਹਨਾਂ ਦੇ ਜਗ੍ਹਾ ਤੇ ਆ ਕੇ ਜੋ ਉਹਨਾਂ ਦਾ ਹਮਲਾ ਹੋਇਆ, ਉਹ ਅੱਜ ਸਾਰੇ ਸੋਚਦੇ ਆ ਵੀ ਜਿਹੜੇ ਇਦਾਂ ਦੇ ਲੋਕ ਹੈ, ਜਿਹੜੇ ਨੌਜਵਾਨ ਲੋਕ ਆਪਣੇ ਬੱਚਿਆਂ ਨੂੰ ਸਮਝਾ ਬੁਝਾ ਕੇ, ਮੈਂ ਬੇਟੇ ਨੂੰ ਮਿਲਿਆ, ਬੇਟੇ ਦੀ ਇੰਨੀ ਵਧੀਆ ਸੋਚ, ਉਹ ਸਾਡੀ ਭੈਣ, ਉਹਨਾਂ ਦੇ ਭਰਾ, ਜਿਨ੍ਹਾਂ ਨੇ ਬਹੁਤ ਵੱਡਾ ਸਾਥ ਉਸ ਬਾਈ ਨੂੰ ਦਿੱਤਾ, ਜਿਹਦੇ ਕਰਕੇ ਉਹ ਹਰੇਕ ਦੇ ਨਾਲ ਖੜਿਆ। ਅੱਜ ਸਾਰਾ ਇਲਾਕਾ, ਸਾਰਾ ਸ਼ਹਿਰ ਉਹਦੇ ਜਾਣ ਤੇ ਬਹੁਤ ਦੁਖੀ ਆ। ਸਾਰੇ ਚਾਹੁੰਦੇ ਆ ਤੇ ਲੋਕਾਂ ਦੇ ਮਨ ਦੇ ਬਲਬਲੇ ਆ, ਜਿਹੜੇ ਕਹਿੰਦੇ ਆ, ਜਿਨ੍ਹਾਂ ਨੇ ਦੱਸਿਆ, ਭੈਣ ਜੀ ਨੇ ਦੱਸਿਆ ਕਿ ਪਹਿਲਾਂ ਵੀ ਜਿਹੜਾ ਉਹਨਾਂ ਨੂੰ ਜਿਹੜੀਆਂ ਧਮਕੀਆਂ ਆਈਆਂ, ਉਹਨਾਂ ਨੇ ਇਨਫੋਰਮ ਕੀਤਾ, ਪਰ ਜੇ ਉਹ ਸੀਰੀਅਸ ਲਿਆ ਹੁੰਦਾ ਤਾਂ ਜੋ ਸਾਡੇ ਤੋਂ ਨਾ ਜਾਂਦਾ। ਇਸ ਕਰਕੇ ਕਈ ਥਾਂ ਸਾਥੀ ਦੱਸਦੇ ਆ ਵੀ ਹੋਰ ਵੀ ਜਗ੍ਹਾ ਤੇ ਇਦਾਂ ਦੇ ਮਾਮਲੇ ਆਏ, ਉਹ ਇਨਸਾਫ ਨਹੀਂ ਮਿਲ ਸਕਿਆ। ਪਰ ਅੱਜ ਆਪਾਂ ਸਾਰਾ ਪਰਿਵਾਰ, ਸਾਰੇ ਭੈਣ ਭਰਾ, ਸਮੁੱਚੇ ਸਾਰੇ ਲੋਕ, ਕੌਮੀ ਔਰ ਜਿਹੜੇ ਲੋਕ, ਜਿਹੜੇ ਸਾਰੇ ਸਾਰੇ ਵਰਗਾਂ ਦੇ ਲੋਕ ਅੱਜ ਉਹਦੇ ਜਾਣ ਦੇ ਨਾਲ ਦੁਖੀ ਆ। ਅਸੀਂ ਹੁਣ ਤੱਕ ਦਾ ਜੋ ਮਾਮਲਾ ਸੀ, ਮਾਨਯੋਗ ਐਸਪੀ ਸਾਹਿਬ ਨੇ ਵਿਸਤਾਰ ਦੇ ਨਾਲ ਦੱਸਿਆ ਵੀ ਕਿਸ ਤਰ੍ਹਾਂ ਅਸੀਂ ਆਪਣੀ ਕਾਰਵਾਈ ਨੂੰ ਅੰਜਾਮ ਦਿੱਤਾ, ਕਿਹੜੇ ਕਿਹੜੇ ਬੰਦੇ ਫੜੇ, ਕਿਹੜੇ ਕਿਹੜੇ ਹੋਰ ਰਾਉਂਡ ਅਪ ਕੀਤੇ, ਔਰ ਉਹਨਾਂ ਨੇ ਕਿਹਾ ਵੀ ਅਸੀਂ ਜਲਦ ਤੋਂ ਜਲਦ ਜਿਹੜਾ ਮੇਨ ਆਦਮੀ ਆ, ਮੇਨ ਅਕਿਊਜ਼ਡ ਆ, ਉਹਨੂੰ ਵੀ ਫੜ ਲਵਾਂਗੇ। ਪਰ ਸਾਰੇ ਸਾਥੀਆਂ ਨੇ ਫੈਸਲਾ ਲਿਆ, ਜਦੋਂ ਜੱਸੀ ਜੀ ਨੇ ਦੱਸਿਆ ਕਿ ਅਸੀਂ ਉਦੋਂ ਤੱਕ ਇੱਥੋਂ ਨਹੀਂ ਉੱਠਾਂਗੇ ਜਦੋਂ ਤੱਕ ਉਹ ਮੇਨ ਆਗੂ ਫੜਿਆ ਨਹੀਂ ਜਾਂਦਾ। ਔਰ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ, ਉਹ ਹੁਸ਼ਿਆਰਪੁਰ ਦੇ ਅੰਦਰ ਬੰਦ ਦੀ ਕਾਲ ਹੈ। ਸਾਰੇ ਇਕੱਠੇ ਹੋ ਕੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਕਿ ਤੁਸੀਂ ਸ਼ਾਮ ਨੂੰ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਹੈ, ਜਿਹੜੇ ਦੁਕਾਨਦਾਰ ਆ, ਜਿਹੜੇ ਯੂਨੀਅਨ ਦੇ ਸਾਥੀ ਆ, ਉਹਨਾਂ ਨੂੰ ਬੁਲਾ ਕੇ ਵੀ ਮੀਟਿੰਗ ਕਰਾਓ। ਅਸੀਂ ਵੀ ਆ ਜਾਵਾਂਗੇ, ਅਸੀਂ ਵੀ ਉਹਨਾਂ ਨੂੰ ਅਪੀਲ ਕਰਾਂਗੇ। ਜੇ ਅੱਜ ਇਸ ਸਾਥੀ ਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਦੇ ਨਾਲ ਵੀ ਹੋ ਸਕਦਾ ਹੈ। ਆਪਾਂ ਇਕੱਠੇ ਹੋ ਕੇ ਉਹਦੇ ਲਈ ਇਨਸਾਫ ਦੀ ਲੜਾਈ ਲੜੀਏ। ਤੇ ਉਹਨਾਂ ਨੇ ਸਾਨੂੰ ਭਰੋਸਾ ਵੀ ਦਿੱਤਾ ਵੀ ਅਸੀਂ ਹਰ ਮਾਮਲੇ ਦੇ ਨਾਲ ਤੁਹਾਡੇ ਨਾਲ ਆ, ਔਰ ਕੱਲ੍ਹ ਨੂੰ ਕੱਲ੍ਹ ਤੱਕ ਜੇ ਕੋਈ ਮਾਮਲੇ ਦਾ ਹੱਲ ਨਾ ਹੋਇਆ ਤਾਂ ਆਪਾਂ ਸਾਰੇ ਪਰਿਵਾਰ ਦੇ ਨਾਲ ਬੈਠ ਕੇ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੀ ਬੰਦ ਦੀ ਕਾਲ ਵੀ ਦੇਵਾਂਗੇ। ਔਰ ਪਾਰਟੀ ਨੇ ਸੁਨੇਹਾ ਦਿੱਤਾ ਸੀਗਾ ਕਿਉਂਕਿ ਵੀ ਆਪਾਂ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਅੰਦਰ ਇਹਦੀ ਬੰਦ ਦੀ ਕਾਲ ਦੇਵਾਂਗੇ, ਔਰ ਆਉਣ ਵਾਲੇ ਸਮੇਂ ਦੇ ਅੰਦਰ ਸਾਰੇ ਇਕੱਠੇ ਹੋ ਕੇ ਇਸ ਤਰ੍ਹਾਂ ਕਿਸੇ ਦੇ ਨਾਲ ਹੋ ਨਾ ਸਕੇ, ਉਹਨੂੰ ਵੀ ਆਪਾਂ ਉਹਦੀ ਵੀ ਲੜਾਈ ਲੜੀਏ। ਔਰ ਸਾਨੂੰ ਸਾਰਿਆਂ ਨੂੰ ਇੱਕ ਗੱਲ ਆ ਵੀ ਭਰੋਸਾ ਰੱਖਣਾ ਚਾਹੀਦਾ ਪੁਲਿਸ ਤੇ ਵੀ, ਕਿਉਂਕਿ ਲੱਗਦਾ ਸਾਡੇ ਨਾਲ ਬੀਤੀ ਆ ਵੀ ਪੁਲਿਸ ਨਹੀਂ ਕੁਛ ਕਰ ਰਹੀ। ਪੁਲਿਸ ਨੇ ਇੱਕ ਦੋ ਦਿਨ ਦੇ ਵਿੱਚ ਇੱਕ ਕੱਲ੍ਹ ਤੱਕ ਜਿਹੜੇ ਦੋ ਸਾਥੀ ਇੱਕ ਦੋ ਫੜੇ ਆ, ਉਹ ਇੱਕ ਦੋਸ਼ੀ ਜਿਹੜਾ ਫੜਿਆ ਉਹਨੂੰ ਵੀ ਉਹ ਜਿਹੜੇ ਰਹਿ ਗਿਆ ਉਹਨਾਂ ਦੀ ਵੀ ਉਹ ਜਲਦ ਲੱਗੇ ਹੋਆ।
ਆਹੋ, ਇਹ ਸਤਵੀਰ ਸਤਵੀਰ ਦੇ ਮਾਮੇ ਦਾ ਮੁੰਡਾ।
ਕਿਉਂਕਿ ਮੈਂ ਜਦੋਂ ਕੱਲ੍ਹ ਸ਼ਾਮੀ ਜਦੋਂ ਮੈਨੂੰ ਪਤਾ ਨਹੀਂ ਲੱਗਿਆ ਸੀ ਤਾਂ ਨਵਾਂ ਸ਼ਹਿਰ ਦੇ ਅੰਦਰ ਲੁਧਿਆਣੇ ਵੱਲੋਂ ਮੈਂ ਆਇਆ ਤਾਂ ਸਾਰੀ ਜਗ੍ਹਾ ਉਹਨਾਂ ਨੇ ਨਾਕੇਬੰਦੀ ਕੀਤੀ ਸੀ।
ਹਾਂ ਹਾਂ, ਆਹੋ। ਉਹ ਉਹਨਾਂ ਇੱਕ
ਇਸ ਕਰਕੇ ਉਹ ਵੀ ਅਲਰਟ ਆ। ਸਾਨੂੰ ਲੱਗਦਾ ਵੀ ਕੱਲ੍ਹ ਤੱਕ ਦੋਸ਼ੀਆਂ ਨੂੰ ਫੜ ਲੈਣਗੇ।
ਤੇ ਹੁਣ ਉੱਥੇ ਵੀ ਹੁਣ ਵੀ ਇੱਕ ਕਹਿੰਦੇ ਬੰਦਾ ਫੜਿਆ, ਇੱਕ ਬੰਦਾ ਫੜਨਾ, ਉਹ ਪਤਾ ਨੀ ਫੜਿਆ ਉਹਨੂੰ ਬੰਦੇ ਨੂੰ।
ਨਾ ਫੜ ਹੋ ਗਏ, ਆਪਾਂ ਅਗਲਾ ਪ੍ਰੋਗਰਾਮ ਪਰਿਵਾਰ ਦੇ ਨਾਲ ਬਣਾ ਕੇ ਅਗਲੀ ਲੜਾਈ ਲੜਾਂਗੇ। ਔਰ ਜਿਹੜਾ ਪਰਿਵਾਰ ਹੈ ਉਹਨਾਂ ਦੇ ਮਨ 'ਚ ਆ ਇਹ ਵੀ ਹੋ ਸਕਦਾ ਪੁਲਿਸ ਇਸ ਮਾਮਲੇ ਨੂੰ ਖੁਰਦ ਬੁਰਦ ਨਾ ਕਰਦੇ।
ਮੈਨੂੰ ਪਤਾ ਬਹੁਤ। ਹਾਂ ਹਾਂ।
ਤੁਸੀਂ ਆਪਾਂ ਸਾਰੇ ਭੈਣ ਭਰਾ ਬੈਠੇ ਆ, ਹੱਥ ਜੋੜ ਕੇ ਬੇਨਤੀ ਆ ਵੀ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਆਪਾਂ ਸਾਰੇ ਇਸ ਪਰਿਵਾਰ ਦੇ ਨਾਲ ਆ ਔਰ ਹਰ ਸਮੇਂ ਪਰਿਵਾਰ ਦੇ ਨਾਲ ਰਹਾਂਗੇ।
ਇਹਨੂੰ ਵੀ ਭਾਈ ਉਹਦਾ ਵੀ
ਸ਼ਾਮ ਤੱਕ ਆਪਾਂ ਜਿੱਦਾਂ ਜੱਸੀ ਜੀ ਨੇ ਦੱਸਿਆ ਤੇ ਬੈਠਣਾ, ਔਰ ਕੱਲ੍ਹ ਨੂੰ ਬਾਰਾਂ ਵਜੇ ਤੋਂ ਸਵੇਰੇ ਇੱਥੇ ਇਕੱਠੇ ਹੋ ਕੇ, ਇੱਥੋਂ ਇਕੱਠੇ ਹੋ ਕੇ ਆਪਾਂ ਹੁਸ਼ਿਆਰਪੁਰ ਜਿਹੜਾ ਚੱਲਣਾ ਔਰ ਸਾਰਿਆਂ ਨੂੰ ਬੰਦ ਦੀ ਅਪੀਲ ਵੀ ਕਰਨੀ।
ਆਹੋ, ਉਹਦਾ ਆਪਣਾ ਹੀ ਫੇਰ ਹੋਏ ਗੱਲ।
ਉਹ ਤੋਂ ਪਹਿਲਾਂ ਵੀ ਅਸੀਂ ਜਿਹੜਾ ਪ੍ਰਸ਼ਾਸਨ ਨਾਲ ਮੀਟਿੰਗ ਕਰਾਂਗੇ ਔਰ ਸਾਨੂੰ ਪ੍ਰਸ਼ਾਸਨ ਤੇ ਵੀ ਪੂਰਾ ਭਰੋਸਾ ਤੋਂ ਜਲਦ ਸਾਡੇ ਔਰ ਸਾਡੇ ਪਰਿਵਾਰ ਨੂੰ ਇਨਸਾਫ ਦਿਵਾਉਣਗੇ।
ਉਹ ਪਤਾ ਲੱਗ ਗਿਆ।
ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਤੁਹਾਡੇ ਸਾਰਿਆਂ ਦੇ ਮਨ ਦੇ ਬਲਬਲੇ, ਸਾਰਿਆਂ ਨਾਲ ਬਹੁਤ ਪਿਆਰ ਸੀ। ਜਦੋਂ ਆਪਣੇ ਮਨ ਤੇ ਪਰਿਵਾਰ ਦਾ ਬੰਦਾ ਕੋਈ ਜਾਂਦਾ, ਸਾਰਿਆਂ ਨੂੰ ਦੁਖੀ ਦੁੱਖ ਹੁੰਦਾ, ਪਰ ਆਪਾਂ ਬਿਲਕੁਲ ਅਨੁਸ਼ਾਸਨ ਬਣਾ ਕੇ ਆਪਾਂ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਉਣਾ। ਇਹਦੇ ਲਈ ਮੇਰੀ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ, ਲਾਮਬੰਦ ਹੋ ਕੇ, ਜਿਸ ਤਰ੍ਹਾਂ ਪਰਿਵਾਰ ਕਹੂਗਾ ਉਸ ਤਰ੍ਹਾਂ ਆਪਾਂ ਅੱਗੇ ਚੱਲਾਂਗੇ। ਤੁਸੀਂ ਅੱਜ ਇਸ ਦੁੱਖ ਦੀ ਘੜੀ ਸਾਰੇ ਆਏ ਆ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਔਰ ਕੱਲ੍ਹ ਨੂੰ ਵੀ ਆਉਣ ਵਾਲੇ ਸਮੇਂ ਦੇ ਅੰਦਰ ਵੀ ਜਦ ਤੱਕ ਆਪਾਂ ਨੂੰ ਨਹੀਂ ਫੜ ਹੁੰਦੇ ਦੋਸ਼ੀ, ਉਦੋਂ ਤੱਕ ਆਪਾਂ ਇਸ ਤਰ੍ਹਾਂ ਇਹਨੂੰ ਜਾਰੀ ਰੱਖਾਂਗੇ। ਤੁਹਾਡਾ ਬਹੁਤ ਧੰਨਵਾਦ।